ਅੱਜ ਮੋਗੇ ਦੇ ਇੱਕ ਨਿੱਕੇ ਜਿਹੇ ਪਿੰਡ ਪਹੁੰਚੇ ਹਾਂ, ਜਿੱਥੇ Canada ਤੋਂ ਵਾਪਸ ਆ ਕੇ ਨੌਜਵਾਨ Sarpanch ਬਣਿਆ ਪਿੰਡ ਦਾ। Canada ਜਾਣ ਦਾ ਕਾਰਨ ਕੀ ਸੀਗਾ?
ਉਸ ਟਾਈਮ ਜੋ ਸਮਾਂ ਸੀਗਾ ਅਰਾਊਂਡ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਬਾਈ ਤੱਕ ਦਾ, ਵੀ ਉਦੋਂ ਇਸ ਤਰ੍ਹਾਂ ਪੋਰਟਰੇ ਕੀਤਾ ਗਿਆ ਵੀ ਇਸ ਤੋਂ ਇਲਾਵਾ ਹੋਰ ਕੋਈ ਆਪਸ਼ਨ ਹੀ ਹੈ ਨਹੀਂ, ਕਿਉਂਕਿ ਸਾਰਾ ਫਰੈਂਡ ਗਰੁੱਪ ਕਹਿ ਲਓ ਤੁਸੀਂ, ਦੋਸਤ ਮਿੱਤਰ ਸੱਜਣ ਰਿਸ਼ਤੇਦਾਰ, ਉਹ ਸਾਰੇ ਹੀ ਉੱਥੋਂ ਦਾ ਦੇਖ ਰਹੇ ਸਨ, ਤਾਂ ਇੱਕ ਭੇਡ ਚਾਲ ਸੀ। ਮੈਂ ਸਮਝਦਾ ਮੈਂ ਵੀ ਉਸ ਭੇਡ ਚਾਲ ਦਾ ਹਿੱਸਾ ਬਣ ਗਿਆ ਸੀ। ਮੈਂ ਜਦੋਂ ਵਾਪਸ ਆਇਆ ਉਸ ਤੋਂ ਬਾਅਦ ਮੈਂ ਅਰਾਊਂਡ ਇੱਕ ਸਾਲ ਵਧੀਆ ਆਪਦੇ ਪਿੰਡ ਦੇ ਕੰਮਕਾਰ, ਜੋ ਵੀ ਸੋਸ਼ਲ ਐਕਟੀਵਿਟੀ ਸੀਗੀਆਂ ਆਪਦੇ ਇਲਾਕੇ ਦੀਆਂ ਨੇੜੇ ਤੇੜੇ, ਉਹਨਾਂ 'ਚ ਹਿੱਸਾ ਲੈਂਦਾ ਰਿਹਾ। ਤਾਂ ਮੈਂ ਧੰਨਵਾਦ ਕਰਦਾ ਆਪਣੇ ਪਿੰਡ ਦੇ ਲੋਕਾਂ ਦਾ ਜਿਨ੍ਹਾਂ ਨੇ ਮੇਰੇ 'ਤੇ ਫਿਰ ਦੇਖ ਕੇ ਐਨਾਲਾਈਜ਼ ਕਰਕੇ ਵਿਸ਼ਵਾਸ ਜਤਾਇਆ ਤੇ ਮੌਕਾ ਦਿੱਤਾ ਮੈਨੂੰ।
Canada ਤੁਸੀਂ ਕਿਹਾ ਦੋ ਕੁ ਸਾਲ ਤੋਂ ਬਾਅਦ ਵਾਪਸ ਆ ਗਿਆ, ਕੀ ਕਾਰਨ ਬਣਿਆ Canada ਨਹੀਂ ਰਹਿਣਾ, ਹੁਣ ਵਾਪਸ ਜਾਣਾ?
ਜਦੋਂ ਮੈਂ Canada ਮੈਨੂੰ ਇੱਕ ਸਾਲ ਕੁ ਹੋ ਗਿਆ ਸੀ ਤਾਂ ਮੈਂ ਇੰਡੀਆ ਵਾਪਸ ਆਇਆ ਤੇ ਇੱਥੇ ਆ ਕੇ ਮੈਨੂੰ ਰਿਅਲਾਈਜ਼ ਹੋਇਆ ਯਾਰ ਵੀ ਲੋੜ ਹੈ ਨਹੀਂ ਵੀ ਆਪਾਂ ਧੱਕੇ ਨਾਲ ਉੱਥੇ ਇੱਕ ਜਾ ਕੇ ਸੁਸਾਇਟੀ 'ਚ ਫਿੱਟ ਹੋਣ ਦਾ ਟਰਾਈ ਕਰ ਰਹੇ ਹਾਂ। ਤਾਂ ਮੈਂ ਸਮਝਦਾ ਵੀ ਮੈਂ ਲੱਕੀ ਸੀ, ਮੇਰੇ ਪੇਰੈਂਟਸ ਨੇ ਵੀ ਉਹਨਾਂ ਨੇ ਮੇਰਾ ਸਾਥ ਦਿੱਤਾ, ਤਾਂ ਕੋਆਪਰੇਸ਼ਨ ਨਾਲ ਮੈਂ ਵਾਪਸ ਇੱਥੇ ਪੰਜਾਬ ਆਇਆ ਤਾਂ ਮੈਨੂੰ ਇੱਕ ਬੜਾ ਵਧੀਆ এনवायरमेਂਟ ਮਿਲਿਆ। ਨਹੀਂ ਤਾਂ ਆਮ ਤੌਰ 'ਤੇ ਆਪਾਂ ਦੇਖਿਆ ਜਾਂਦਾ ਵੀ ਜਦੋਂ ਵੀ ਵਾਪਸ ਆ ਜਾਂਦਾ ਉਹਨੂੰ ਇਹ ਕਹਿ ਦਿੰਦੇ ਬਈ ਤੂੰ ਕੀ ਇੱਥੇ ਕਰਨ ਆ ਗਿਆ, ਇੱਥੇ ਕੀ ਆ, ਕੁਛ ਨਹੀਂ ਹੈਗਾ, ਇੱਧਰ ਤੋਂ ਕੰਮ ਨਹੀਂ ਹੋਇਆ ਹੋਣਾ ਜਾਂ ਕੁਛ ਵੀ ਆ। ਪਰ ਨਹੀਂ, ਮੈਨੂੰ ਆ ਕੇ ਬਹੁਤ ਵਧੀਆ এনवायरमेਂਟ ਮਿਲਿਆ ਤਾਂ ਮੈਂ ਮੋਟੀਵੇਟ ਹੋਇਆ ਵੀ ਮੈਂ ਇੱਥੇ ਹੀ ਰਵਾਂ।
ਇਹ ਵੀ ਕਹਿਣਗੇ ਕਿ ਤੁਹਾਡਾ ਸਰਦਾ ਸੀ ਤਾਂ ਵਾਪਸ ਆ ਗਏ, ਪਰ ਜਿਨ੍ਹਾਂ ਦਾ ਇੱਥੋਂ ਔਖਾ ਵਾ, ਜਿਹੜੇ ਜ਼ਮੀਨ ਵੇਚ ਕੇ ਬਾਹਰ ਗਏ ਨੇ, ਉਹ ਵਾਪਸ ਕਿਵੇਂ ਆਉਣ?
ਤੁਸੀਂ ਇੰਨਾ ਸਮਝਦੇ ਵੀ ਮੈਂ ਆਪਦੀ ਫੈਮਿਲੀ ਦੀ ਇੰਨੀ ਅਪਲਿਫਟਮੈਂਟ ਕਰ ਚੁੱਕਾ, ਮੈਂ ਫਾਈਨੈਂਸ਼ੀਅਲੀ ਇੰਨਾ ਸਟਰੋਂਗ ਹੋ ਚੁੱਕਾ ਕਿ ਮੈਂ ਹੁਣ ਸਮਾਜ ਬਾਰੇ ਸੋਚ ਸਕਾਂ। ਤਾਂ ਉੱਥੇ ਆ ਕੇ ਮੈਂ ਸਮਝਦਾ ਵੀ ਬੰਦੇ ਨੂੰ ਰੀਅਲਾਈਜ਼ ਕਰਨਾ ਚਾਹੀਦਾ ਵੀ ਮੈਨੂੰ ਹੁਣ ਵਾਪਸ ਆਪਦੇ ਪਿੰਡ, ਆਪਦੀ ਧਰਤੀ 'ਤੇ ਆ ਜਾਣਾ ਚਾਹੀਦਾ, ਇੱਥੇ ਆ ਕੇ ਸੇਵਾ ਕਰਨੀ ਚਾਹੀਦੀ ਹੈ ਕਮਿਊਨਿਟੀ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਖਾਸ ਮੁਲਾਕਾਤ ਲੈ ਕੇ। ਅੱਜ ਮੋਗੇ ਦੇ ਇੱਕ ਨਿੱਕੇ ਜਿਹੇ ਪਿੰਡ ਪਹੁੰਚੇ ਹਾਂ, ਜਿੱਥੇ Canada ਤੋਂ ਵਾਪਸ ਆ ਕੇ ਨੌਜਵਾਨ Sarpanch ਬਣਿਆ ਪਿੰਡ ਦਾ, ਉਹ ਵੀ ਸਰਬਸੰਮਤੀ ਦੇ ਨਾਲ, ਇੱਕ ਨਹੀਂ ਦੋ ਪਿੰਡਾਂ ਦਾ। ਗੱਲਬਾਤ ਕਰਾਂਗੇ ਬਾਈ ਨਾਲ, Canada ਤੋਂ ਵਾਪਸ ਆਉਣ ਦਾ ਕਾਰਨ ਕੀ ਆ, ਉੱਥੇ ਦੇ ਹਾਲਾਤ ਕੀ ਆ, ਪਿੰਡ ਲਈ ਕੀ ਕਰਨਗੇ, ਅਜਿਹੀਆਂ ਹੋਰ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪਰਮਪਾਲ ਸਿੰਘ ਬੂਟਰ। ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਛੋਟੇ ਜਿਹੇ ਪਿੰਡ ਤੁਸੀਂ ਆਏ ਹੋ ਇੰਟਰਵਿਊ ਕਰਨ, ਅਤੇ ਉਮੀਦ ਕਰਦਾ ਕਿ ਆਪਾਂ ਇਸ ਇੰਟਰਵਿਊ ਥਰੂ ਆਪਣੀ ਨੌਜਵਾਨੀ ਨੂੰ ਕੋਈ ਚੰਗੀ ਸੇਧ ਦੇ ਸਕੀਏ।
ਜੇ ਆਪਾਂ ਗੱਲ ਕਰੀਏ Canada ਜਾਣ ਦਾ ਕਾਰਨ ਕੀ ਸੀਗਾ?
Canada ਜਾਣ ਦਾ ਕਾਰਨ ਬ੍ਰਦਰ ਮੈਂ ਇਹ ਮੰਨਦਾ ਵੀ ਉਸ ਟਾਈਮ ਜੋ ਸਮਾਂ ਸੀਗਾ ਅਰਾਊਂਡ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਬਾਈ ਤੱਕ ਦਾ, ਵੀ ਉਦੋਂ ਤੁਹਾਨੂੰ ਇਸ ਤਰ੍ਹਾਂ ਪੋਰਟਰੇ ਕੀਤਾ ਗਿਆ ਵੀ ਇਸ ਤੋਂ ਇਲਾਵਾ ਹੋਰ ਕੋਈ ਆਪਸ਼ਨ ਹੀ ਹੈ ਨਹੀਂ, ਕਿਉਂਕਿ ਸਾਰਾ ਫਰੈਂਡ ਗਰੁੱਪ ਕਹਿ ਲਓ ਤੁਸੀਂ, ਜਿੰਨੇ ਤੁਹਾਡੇ ਦੋਸਤ ਮਿੱਤਰ ਸੱਜਣ ਰਿਸ਼ਤੇਦਾਰ, ਉਹ ਸਾਰੇ ਹੀ ਉੱਥੋਂ ਦਾ ਦੇਖ ਰਹੇ ਸਨ, ਤਾਂ ਇੱਕ ਭੇਡ ਚਾਲ ਸੀ। ਮੈਂ ਸਮਝਦਾ ਮੈਂ ਵੀ ਉਸ ਭੇਡ ਚਾਲ ਦਾ ਹਿੱਸਾ ਬਣ ਗਿਆ ਸੀ, ਇਸ ਕਰਕੇ ਮੈਂ Canada ਚਲਾ ਗਿਆ।
ਸਬੱਬ ਕੀ ਕਿਵੇਂ ਬਣਿਆ ਵੀ ਪਿੰਡ ਦਾ Sarpanch ਬਣਾ ਦਿੱਤਾ ਜਾਵੇ, ਜੇ ਵਾਪਸ ਆ ਜਾਓਗੇ?
ਨਹੀਂ, ਇੱਦਾਂ ਬਿਲਕੁਲ ਨਹੀਂ ਜੀ। ਮੈਂ ਜਦੋਂ ਵਾਪਸ ਆਇਆ ਉਸ ਤੋਂ ਬਾਅਦ ਮੈਂ ਅਰਾਊਂਡ ਇੱਕ ਸਾਲ ਵਧੀਆ ਆਪਦੇ ਪਿੰਡ ਦੇ ਕੰਮਕਾਰ, ਜੋ ਵੀ ਸੋਸ਼ਲ ਐਕਟੀਵਿਟੀ ਸੀਗੀਆਂ ਆਪਦੇ ਇਲਾਕੇ ਦੀਆਂ ਨੇੜੇ ਤੇੜੇ ਜੋ ਕੰਮਕਾਰ ਸੀਗੇ ਆਪਣੇ, ਜੋ ਵੀ ਜ਼ਰੂਰਤਮੰਦ ਸੀ ਉਹਨਾਂ 'ਚ ਹਿੱਸਾ ਲੈਂਦਾ ਰਿਹਾ। ਤਾਂ ਉਹਦੇ ਥਰੂ ਇੱਕ I think ਮੈਂ ਧੰਨਵਾਦ ਕਰਦਾ ਆਪਣੇ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਮੇਰੇ 'ਤੇ ਫਿਰ ਦੇਖ ਕੇ ਐਨਾਲਾਈਜ਼ ਕਰਕੇ ਵਿਸ਼ਵਾਸ ਜਤਾਇਆ ਅਤੇ ਮੌਕਾ ਦਿੱਤਾ ਮੈਨੂੰ।
ਜੇ ਆਪਾਂ ਗੱਲ ਕਰੀਏ, ਤੁਸੀਂ ਪਿੰਡ ਦੇ ਨੌਜਵਾਨ Sarpanch ਬਣੇ ਹੋ, ਪਿੰਡ ਨੇ ਭਰੋਸਾ ਵੀ ਜਤਾਤਾ, ਸਰਬਸੰਮਤੀ ਨਾਲ ਤੁਹਾਨੂੰ Sarpanch ਬਣਾਤਾ, ਕਿਹੜੇ ਕੰਮ ਕਰੋਗੇ ਜਿਹੜੇ ਕੰਮਾਂ ਦੇ ਵਾਅਦਾ ਕੀਤਾ ਵੀ ਮੈਂ ਆਹ ਕੰਮ ਕਰੂੰਗਾ ਪਿੰਡ ਲਈ?
ਜੀ। ਕੰਮ ਕਾਫੀ ਕਰਨ ਵਾਲੇ ਨੇ, ਜਿਵੇਂ ਮੈਂ ਬਣਨ ਤੋਂ ਪਹਿਲਾਂ ਗੱਲ ਕੀਤੀ ਸੀਗੀ ਆਪਣਾ ਪਿੰਡ ਵਿੱਚ ਜਿੰਮ ਦਾ, ਅਤੇ ਪਰਮਾਤਮਾ ਦੀ ਕਿਰਪਾ ਨਾਲ ਪਿਛਲੇ ਦਸ ਪੰਦਰਾਂ ਦਿਨਾਂ 'ਚ ਆਪਾਂ ਜਿੰਮ ਦਾ ਨੀਂਹ ਪੱਥਰ ਰੱਖ ਕੇ ਅਤੇ ਉਸ ਨੂੰ ਲੈਂਟਰ ਤੱਕ ਹੀ ਪਹੁੰਚਾ ਦਿੱਤਾ ਹੈ, ਜੋ ਕਮਰੇ ਦੀ ਇਮਾਰਤ ਹੈ।
ਹਾਂਜੀ
ਅਤੇ ਉਸ ਤੋਂ ਬਾਅਦ ਹੌਲੀ ਹੌਲੀ ਅੱਗੇ ਪ੍ਰੋਸੀਡ ਕਰਦੇ ਹਾਂ ਆਪਾਂ, ਵਧੀਆ ਇੱਕ ਫੈਲ ਵੈਲ ਫਰਨਿਸ਼ਡ ਜਿੰਮ ਉਹਨੂੰ ਤਿਆਰ ਕਰਕੇ ਪਿੰਡ ਲਈ ਸੇਵਾ 'ਚ ਦੇਵਾਂਗੇ।
ਹਾਂਜੀ
ਅਤੇ ਉਸ ਤੋਂ ਬਾਅਦ ਇਸ ਵੀਕ ਆਪਾਂ ਜੋ ਇੱਕ ਵਾਲੀਬਾਲ ਜੋ ਖੇਡ ਹੈ ਉਹਦੇ ਇੱਕ ਸਟੇਡੀਅਮ ਕਹਿ ਲਓ ਨੈੱਟ ਲਾ ਕੇ ਉਹ ਵੀ ਤਿਆਰ ਕਰਵਾ ਕੇ ਦੇਣ ਲੱਗੇ ਹਾਂ। ਅਤੇ ਉਸ ਦੇ ਨਾਲ ਨਾਲ ਹੀ ਪਿੰਡ 'ਚ ਇੱਕ ਲਾਇਬ੍ਰੇਰੀ, ਉਹ ਹਜੇ ਪ੍ਰੋਸੀਜਰ 'ਚ ਹੈ, ਪਰ ਉਹਦਾ ਵੀ ਟਰਾਈ ਕਰਦੇ ਹਾਂ ਵੀ ਜਲਦ ਤੋਂ ਜਲਦ ਆਪਾਂ ਕਰਵਾ ਕੇ ਦੇਵਾਂਗੇ। ਅਤੇ ਸਟਰੀਟ ਲਾਈਟਾਂ ਹੋ ਗਈਆਂ ਜੀ, ਉਹਦਾ ਵੀ ਹੌਲੀ ਹੌਲੀ ਮੀਨਵਾਈਲ ਆਪਣਾ ਟਰਾਈ ਹੈ ਕਿ ਜਲਦ ਤੋਂ ਜਲਦ ਕੀਤਾ ਜਾ ਸਕੇ।
ਹਾਂਜੀ।
ਐਂਡ ਉਸ ਤੋਂ ਬਾਅਦ ਇੱਕ ਮੇਨ ਮੰਨਦਾ ਵੀ ਮੈਂ ਇੱਕ ਪਾਣੀ ਵਾਲਾ ਜ਼ਰੂਰ ਮੈਂ ਵੀ ਜੋ ਇਸ ਸਾਲ ਦੇ ਵਿੱਚ ਵਿੱਚ ਉਹ ਵੀ ਮੇਰੀ ਇਹ ਟਰਾਈ ਹੈ ਵੀ ਉਹ ਵੀ ਮੈਂ ਪਿੰਡ ਦੇ, ਕਿਉਂਕਿ ਦੋ ਪਿੰਡ ਦੇ ਸਾਡੇ ਅਲੱਗ-ਅਲੱਗ ਦੋਵਾਂ ਦੇ ਵਿੱਚ ਮੈਂ ਦੋ ਦੋ ਪੰਪ ਜੋ ਵਧੀਆ ਚੰਗਾ ਪੀਣ ਵਾਲਾ ਪਾਣੀ ਪਿੰਡ ਦੇ ਲੋਕਾਂ ਵਾਸਤੇ ਦਿੱਤਾ ਜਾਵੇ, ਤਾਂ ਉਹ ਮੈਂ ਕਰਵਾ ਕੇ ਦਊਂਗਾ।
ਜੇ ਗੱਲ ਕਰੀਏ ਜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਾਂ ਬਾਹਰ ਜਾਣ ਤੋਂ ਰੋਕਣ ਲਈ ਤੁਸੀਂ ਕੀ ਕਰੋਗੇ ਖਾਸ?
ਬਾਹਰ ਜਾਣ ਤੋਂ ਰੋਕਣ ਲਈ ਜੀ ਮੈਂ ਸਮਝਦਾ ਕਿ ਮੈਂ ਤੁਹਾਨੂੰ ਮੈਂ ਪਹਿਲਾਂ ਦੱਸਦਾ ਕਿ ਅੱਜ ਦੇ ਟਾਈਮ ਜੋ ਹਾਲਾਤ ਬਣੇ ਪਏ ਨੇ Canada ਦੇ ਕਹਿ ਲਓ ਤੁਸੀਂ ਜਾਂ ਤੁਸੀਂ ਕਹਿ ਲਓ ਵੀ ਹੋਰ ਫੋਰਨ ਕੰਟਰੀਜ਼ ਦੇ, ਵੀ ਉਹ ਮਾਹੌਲ ਹੀ ਇੱਦਾਂ ਦਾ ਬਣ ਚੁੱਕਿਆ ਵੀ ਨੈਗੇਟਿਵਿਟੀ ਇੱਕ ਆ ਗਈ ਹੈ ਵੀ ਲੋਕਾਂ 'ਚ ਇੱਕ ਜਿਹੜਾ ਪ੍ਰੋਸਪੈਕਟਿਵ ਆਪਣਾ ਦੇਖਣ ਦਾ ਮਾਈਗ੍ਰੇਸ਼ਨ ਉਹ ਚੇਂਜ ਹੋ ਰਿਹਾ ਹੌਲੀ ਹੌਲੀ, ਤਾਂ ਉਹਦੇ ਕਰਕੇ ਬਹੁਤ ਫਰਕ ਪੈ ਰਿਹਾ। ਜਿਹੜੇ ਬੱਚੇ ਅੱਜ ਤੋਂ ਪਲੱਸ ਟੂ ਕਰਕੇ ਸਿੱਧਾ ਟਰਾਈ ਕਰਦੇ ਸਨ ਵੀ ਅਸੀਂ ਆਇਲਸ ਕੀਤਾ ਜਾਵੇ ਜਾਂ ਹੋਰ ਇੱਦਾਂ ਦਾ ਕੁਛ ਵੀ ਟੋਫਲ ਕਹਿ ਲਓ ਵੀ ਜਿਹਦੇ ਕਰਕੇ ਅਸੀਂ ਫੋਰਨ ਜਾ ਰਹੀ, ਉਹ ਅੱਜ ਕੱਲ੍ਹ ਬੱਚੇ ਕੰਪੀਟੀਟਿਵ ਐਗਜ਼ਾਮਸ ਦੀ ਜਾਂ ਹੋਰ ਭਰਤੀਆਂ ਦੀ ਉਹਨਾਂ ਟਰਾਈ ਕਰਦੇ ਜਾ ਰਹੇ। ਤਾਂ ਸਾਡਾ ਇਹੀ ਟਰਾਈ ਹੁੰਦਾ ਵੀ ਉਹਨਾਂ ਲਈ ਕੋਈ ਪਿੰਡ 'ਚ ਜਿਵੇਂ ਕੋਈ ਜਿਵੇਂ ਗੁੜ ਦਾ ਇੱਕ ਘਰਾੜਾ ਉਹ ਤਿਆਰ ਕੀਤਾ ਜਾਵੇ, ਉਹਦੇ ਨਾਲ ਹੋਰ ਵੀ ਕਈ ਇੱਦਾਂ ਰੁਜ਼ਗਾਰ ਹੈਗੇ ਜਿਨ੍ਹਾਂ ਨਾਲ ਮੇਰੀ ਇਹ ਟਰਾਈ ਹੋਊਗੀ ਵੀ ਲੋਕਾਂ ਜਿਹੜੀ ਆਪਣੀ ਨੌਜਵਾਨੀ ਉਹਨਾਂ ਨੂੰ ਜੋੜ ਕੇ ਰੱਖਿਆ ਜਾ ਕੇ ਆਪਣੇ ਇਲਾਕੇ ਦੀ ਉਹਦੀ ਸੇਵਾ ਕਰ ਸਕੇ। ਹਾਂਜੀ,
ਜੇ ਆਪਾਂ ਗੱਲ ਕਰੀਏ ਤੁਸੀਂ ਨਸ਼ਿਆਂ ਤੋਂ ਦੂਰ ਕਰਨ ਲਈ ਜਾਂ ਖੇਡਾਂ 'ਚ ਰੁਝਾਨ ਬਣਾਉਣ ਲਈ ਕੋਈ ਖਾਸ ਉਪਰਾਲਾ ਕਰ ਰਹੇ ਹੋ ਇਸ ਵਾਰ?
ਖਾਸ ਜੀ ਪਹਿਲੇ ਮੈਂ ਹੁਣੇ ਤੁਹਾਨੂੰ ਦੱਸ ਕੇ ਹਟਿਆ ਵੀ ਜਿੱਦਾਂ ਇੱਕ ਜਿੰਮ ਆਪਾਂ ਤਿਆਰ ਕਰ ਚੁੱਕੇ ਹਾਂ ਅਤੇ ਇੱਕ ਵਾਲੀਬਾਲ ਦਾ ਸਟੇਡੀਅਮ ਅਤੇ ਇੱਕ ਜੋ ਮੇਰੀ ਅੱਗੇ ਇਨ ਫਿਊਚਰ ਟਰਾਈ ਹੋਊ ਵੀ ਜਿਹੜੇ ਸਾਡੇ ਪਿੰਡ ਦਾ ਖੇਡ ਮੈਦਾਨ ਉਹਨੂੰ ਵਧੀਆ ਤਰੀਕੇ ਨਾਲ ਵੀ ਜਿਹ 'ਚ ਥੋੜ੍ਹੀ ਕੁ ਜਗ੍ਹਾ 'ਚ ਹੀ ਭਲਾ ਅਲੱਗ-ਅਲੱਗ ਸਪੋਰਟਸ ਜਿਵੇਂ ਇੱਕ ਨੈਟ ਪ੍ਰੈਕਟਿਸ ਕਹਿ ਲਓ ਤੁਸੀਂ ਅਤੇ ਹੋਕੀ ਦਾ ਜਾਂ ਉੱਦਾਂ ਟਰਾਈ ਕਰਕੇ ਵੀ ਉਹਨਾਂ ਨੂੰ ਇੱਕ ਵਧੀਆ ਇਨਵਾਇਰਮੈਂਟ ਦਿੱਤਾ ਜਾਵੇ ਜਿਨ੍ਹਾਂ ਦਾ ਜਿਹੜਾ ਵਿਹਲਾ ਟਾਈਮ ਆ ਉਹਦਾ ਯੂਟੀਲਾਈਜ਼ ਕਰਕੇ ਵੀ ਨਸ਼ਿਆਂ ਤੋਂ ਦੂਰ ਹੋ ਸਕਣ।
ਜੇ ਆਪਾਂ ਗੱਲ ਕਰੀਏ ਜਦੋਂ ਤੁਸੀਂ Canada ਸੀਗੇ, Canada ਤੁਸੀਂ ਕਿਹਾ ਦੋ ਕੁ ਸਾਲ ਤੋਂ ਬਾਅਦ ਵਾਪਸ ਆ ਗਿਆ, ਕੀ ਕਾਰਨ ਬਣਿਆ? ਜਾਂ ਪਿੰਡ ਘਰਦਿਆਂ ਦਾ ਪ੍ਰੈਸ਼ਰ ਸੀਗਾ ਜਾਂ ਆਪਣਾ ਮਨ ਮੁੜਿਆ ਵੀ Canada ਨਹੀਂ ਰਹਿਣਾ ਹੁਣ ਵਾਪਸ ਜਾਣਾ?
ਕਿ ਮੈਂ ਸਮਝਦਾ ਜਦੋਂ ਐਕਚੁਅਲੀ ਜਦੋਂ ਮੈਂ Canada ਮੈਨੂੰ ਇੱਕ ਸਾਲ ਕੁ ਹੋ ਗਿਆ ਸੀ ਤਾਂ ਮੈਂ ਇੰਡੀਆ ਵਾਪਸ ਆਇਆ ਅਤੇ ਇੱਥੇ ਆ ਕੇ ਮੈਨੂੰ ਰਿਅਲਾਈਜ਼ ਹੋਇਆ ਯਾਰ ਵੀ ਆਪਾਂ ਨੂੰ ਲੋੜ ਹੈ ਨਹੀਂ ਵੀ ਆਪਾਂ ਧੱਕੇ ਨਾਲ ਉੱਥੇ ਇੱਕ ਜਾ ਕੇ ਇੱਕ ਸੁਸਾਇਟੀ 'ਚ ਫਿੱਟ ਹੋਣ ਦਾ ਟਰਾਈ ਕਰ ਰਹੇ ਹਾਂ, ਬਟ ਜਿਹੜੀ ਚੀਜ਼ ਲਈ ਆਪਾਂ ਉਸ ਲਈ ਬਣੇ ਹੋਈ ਨਹੀਂ। ਤਾਂ ਮੈਂ ਸਮਝਦਾ ਵੀ ਮੈਂ ਲੱਕੀ ਸੀ, ਮੇਰੇ ਪੇਰੈਂਟਸ ਨੇ ਵੀ ਉਹਨਾਂ ਨੇ ਮੇਰਾ ਸਾਥ ਦਿੱਤਾ, ਤਾਂ ਸਾਰਿਆਂ ਦੀ ਕੋਆਪਰੇਸ਼ਨ ਨਾਲ ਮੈਂ ਵਾਪਸ ਇੱਥੇ ਪੰਜਾਬ ਆਇਆ ਤਾਂ ਮੈਨੂੰ ਇੱਕ ਬੜਾ ਵਧੀਆ ਇਨਵਾਇਰਮੈਂਟ ਮਿਲਿਆ। ਨਹੀਂ ਤਾਂ ਆਮ ਤੌਰ 'ਤੇ ਆਪਾਂ ਦੇਖਿਆ ਜਾਂਦਾ ਵੀ ਜਦੋਂ ਕੋਈ ਵਾਪਸ ਆ ਜਾਂਦਾ ਉਹਨੂੰ ਇਹ ਕਹਿ ਦਿੰਦੇ ਬਈ ਤੂੰ ਕੀ ਇੱਥੇ ਕਰਨ ਆ ਗਿਆ, ਇੱਥੇ ਕੀ ਆ, ਕੁਛ ਨਹੀਂ ਹੈਗਾ, ਵੀ ਤੇਰੇ ਤੋਂ ਕੰਮ ਨਹੀਂ ਹੋਇਆ ਹੋਣਾ ਜਾਂ ਕੁਛ ਵੀ ਆ। ਪਰ ਨਹੀਂ, ਮੈਨੂੰ ਆ ਕੇ ਬਹੁਤ ਵਧੀਆ ਇਨਵਾਇਰਮੈਂਟ ਮਿਲਿਆ ਤਾਂ ਮੈਂ ਮੋਟੀਵੇਟ ਹੋਇਆ ਵੀ ਮੈਂ ਇੱਥੇ ਹੀ ਰਵਾਂ।
ਜੇ ਗੱਲ ਕਰੀਏ ਤਾਂ ਉਹ ਇਹ ਵੀ ਕਹਿਣਗੇ ਕਿ ਤੁਹਾਡਾ ਸਰਦਾ ਸੀ ਤਾਂ ਵਾਪਸ ਆ ਗਏ, ਪਰ ਜਿਨ੍ਹਾਂ ਦਾ ਇੱਥੋਂ ਔਖਾ ਵਾ, ਜਿਹੜੇ ਜ਼ਮੀਨ ਵੇਚ ਕੇ ਬਾਹਰ ਗਏ ਨੇ, ਉਹ ਵਾਪਸ ਕਿਵੇਂ ਆਉਣ?
ਮੈਂ ਸਮਝਦਾ ਵੀ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਬੰਦੇ ਦੀ ਜੇ ਆਪਾਂ ਦੇਖੀਏ ਆਲਾ ਦੁਆਲਾ ਵੇਖੀਏ ਤਾਂ ਫੈਮਿਲੀ ਸਭ ਤੋਂ ਕਲੋਜ਼ਰ ਹੁੰਦੀ ਹੈ। ਮੈਂ ਸਮਝਦਾ ਵੀ ਜੇ ਤੁਹਾਡੀ ਤੁਸੀਂ ਇੰਨਾ ਸਮਝਦੇ ਵੀ ਮੈਂ ਆਪਦੀ ਫੈਮਿਲੀ ਦੀ ਇੰਨੀ ਅਪਲਿਫਟਮੈਂਟ ਕਰ ਚੁੱਕਾ, ਮੈਂ ਫਾਈਨੈਂਸ਼ੀਅਲੀ ਇੰਨਾ ਸਟਰੋਂਗ ਹੋ ਚੁੱਕਾ ਕਿ ਮੈਂ ਹੁਣ ਸਮਾਜ ਬਾਰੇ ਸੋਚ ਸਕਾਂ, ਤਾਂ ਉੱਥੇ ਆ ਕੇ ਮੈਂ ਸਮਝਦਾ ਵੀ ਬੰਦੇ ਨੂੰ ਰੀਅਲਾਈਜ਼ ਕਰਨਾ ਚਾਹੀਦਾ ਵੀ ਮੈਨੂੰ ਹੁਣ ਵਾਪਸ ਆਪਦੇ ਪਿੰਡ ਆਪਦੀ ਧਰਤੀ 'ਤੇ ਆ ਜਾਣਾ ਚਾਹੀਦਾ, ਇੱਥੇ ਆ ਕੇ ਸੇਵਾ ਕਰਨੀ ਚਾਹੀਦੀ ਹੈ ਕਮਿਊਨਿਟੀ ਦੀ।
ਜੇ ਗੱਲ ਕਰੀਏ Canada ਤੇ ਪੰਜਾਬ 'ਚ ਫਰਕ ਕੀ ਆ?
ਪੰਜਾਬ ਤੇ Canada ਦਾ ਜੇ ਆਪਾਂ ਫਰਕ ਵੇਖੀਏ ਤਾਂ ਬਈ ਕੰਪਲੀਟਲੀ ਡਿਫਰੈਂਟ ਹੈ ਜੀ। ਪੰਜਾਬ 'ਚ ਲੋਕ ਖੁਸ਼ ਦਿਲ ਨੇ, ਲੋਕਾਂ ਦੀਆਂ ਜ਼ਮੀਰਾਂ ਹਜੇ ਹੈਗੀਆਂ ਨੇ, ਤੁਸੀਂ ਕਹਿ ਲਓ ਵੀ ਜਿੰਦਾ ਜਾਗਦੇ। ਨਹੀਂ ਤਾਂ Canada ਜਾ ਕੇ ਮੈਂ ਜੋ ਮੇਰੀ ਪਰਸਨਲ ਥਿੰਕਿੰਗ ਬੰਦੇ ਦੀ ਰੂਹ ਮਰ ਜਾਂਦੀ ਹੈ ਉੱਥੇ। ਇੱਕ ਇੰਗਲਿਸ਼ 'ਚ ਵਰਡ ਯੂਜ਼ ਕਰਦੇ ਆਪਾਂ ਸਾਊਲ, ਉਹ ਖਤਮ ਹੋ ਜਾਂਦੀ ਜਾ ਕੇ ਉੱਥੇ। ਤਾਂ Canada 'ਚ ਆਪਣੇ ਇੱਥੇ ਰਿਸ਼ਤੇਦਾਰੀਆਂ ਨੇ, ਬੰਦਾ ਵੈਸੇ ਹੀ ਬਹੁਤ ਖੁਸ਼ ਰਹਿੰਦਾ, ਡਿਪਰੈਸ਼ਨ ਉਹ ਨਹੀਂ ਇੱਥੇ ਨੇੜੇ ਲੱਗਦਾ। Canada 'ਚ ਤੁਸੀਂ ਦੇਖ ਲਓ ਹਰੇਕ ਬੰਦੇ ਨੂੰ ਦੂਜੇ ਬੰਦੇ ਨੂੰ ਕਿਸੇ ਨੂੰ ਸੀਜ਼ਨਲ ਡਿਪਰੈਸ਼ਨ ਆ, ਕਦੇ ਨੂੰ ਕਿਸ ਚੀਜ਼ ਤੋਂ ਡਿਪਰੈਸ਼ਨ ਹੋ ਜਾਂਦਾ, ਕਿਸੇ ਨੂੰ ਕਿਤੇ। ਪਰ ਪੰਜਾਬ 'ਚ ਇਹ ਮੈਨੂੰ ਲੱਗਦਾ ਵੀ ਬਹੁਤ ਘੱਟ ਆ ਇਹ ਇੱਦਾਂ ਦੀਆਂ ਪ੍ਰੋਬਲਮਸ, ਕਿਉਂਕਿ ਆਪਣੇ ਕੋਲ ਲੋਕ ਹੈ ਹੈਗੇ ਇੱਥੇ ਨਾਲ ਗੱਲਾਂ ਕਰਨ ਲਈ, ਆਪਣੀਆਂ ਫੈਮਲੀਆਂ ਨੇ ਇੱਥੇ, ਜਾਂ ਕਹਿ ਲਓ ਹੋਰ ਕਾਫੀ ਚੀਜ਼ਾਂ ਨੇ ਜਿਨ੍ਹਾਂ ਥਰੂ ਤੁਸੀਂ ਵਧੀਆ ਆਪਦਾ ਲਾਈਫ ਮਤਲਬ ਕੱਢ ਸਕਦੇ ਹੋ।
Canada ਦੀ ਖਾਸ ਗੱਲ ਇਹ ਵੀ ਆ, Canada 'ਚ ਕੰਮ ਟੂ ਕੰਮ ਆ, ਕਿੱਥੇ ਆ ਕੰਮ ਤੇ ਚੱਲਿਆ, ਕਿੱਥੇ ਆ ਕੰਮ ਤੇ ਆਇਆ ਵਾਂ। ਪੰਜਾਬ 'ਚ ਜੇ ਕੰਮ ਤੇ ਨਹੀਂ ਜਾਂ ਕਰਾਂਗੇ ਨਾ ਵੀ ਕਰਾਂਗੇ, ਘਰੇ ਬਹਿ ਕੇ ਰੋਟੀ ਤਾਂ ਮਿਲ ਜਾਂਦੀ ਆ। ਜੇ ਆਪਾਂ ਗੱਲ ਕਰਦੇ ਹਾਂ ਇੱਥੇ ਆ ਕੇ ਕਿਹੜਾ ਕੰਮ ਸ਼ੁਰੂ ਕੀਤਾ ਕਿ ਖੇਤੀਬਾੜੀ ਸ਼ੁਰੂ ਕੀਤੀ ਆ?
ਇੱਥੇ ਆ ਕੇ ਬ੍ਰਦਰ ਆਪਾਂ ਮੈਂ ਸਮਝਦਾ ਵੀ ਨਵਾਂ ਮੈਂ ਇੱਥੇ ਆ ਕੇ ਰੀਅਲ ਸਟੇਟ ਦਾ ਚੰਡੀਗੜ੍ਹ ਮੋਹਾਲੀ ਉਹ ਸ਼ੁਰੂ ਕੀਤਾ ਜੀ, ਤੇ ਉਸ ਤੋਂ ਬਾਅਦ ਖੇਤੀਬਾੜੀ ਦਾ ਚਲੋ ਮੈਂ ਜਦੋਂ ਜਾਣ ਤੋਂ ਪਹਿਲਾਂ ਕਰਦਾ ਸੀ ਉਹੀ ਆ ਕੰਟੀਨਿਊ ਕਰ ਲਈ ਮੈਂ। ਅਤੇ ਹੋਰ ਮੇਰੀ ਆਉਣ ਵਾਲੇ ਟਾਈਮ 'ਚ ਟਰਾਈ ਆ ਵੀ ਕੋਈ ਉੱਦਾਂ ਦੀ ਚੀਜ਼ ਬਣਾਈ ਜਾਵੇ ਵੀ ਜਿਵੇਂ ਕੋਲਡ ਸਟੋਰ ਹੋ ਗਿਆ ਜਾਂ ਕੁਛ ਇੱਦਾਂ ਦਾ ਪ੍ਰੋਜੈਕਟ ਵੀ ਜਿਹਦੇ ਨਾਲ ਮੈਨੂੰ ਤਾਂ ਚਲੋ ਫਾਇਦਾ ਹੋਵੇ ਹੀ ਹੋਵੇ, ਪਰ ਨਾਲੇ ਨਾਲ ਜਿਹੜੇ ਮੇਰੇ ਕਿਸਾਨ ਆ, ਮੇਰੇ ਸਮਾਜ ਆ, ਉਹਨੂੰ ਵੀ ਵੀ ਨਾਲ ਥੋੜ੍ਹੀ ਬਹੁਤ ਇੰਪਲੋਇਮੈਂਟ ਕ੍ਰੀਏਟ ਹੋਵੇ, ਜਨਰੇਟ ਹੋਵੇ।
ਅੱਜ ਕੱਲ੍ਹ ਰੁਝਾਨ ਆ ਰਹੇ ਨੇ, ਅਮਰੀਕਾ ਤੋਂ ਤਿੰਨ ਜਹਾਜ਼ ਵਾਪਸ ਆ ਚੁੱਕੇ ਨੇ, ਹੋਰ ਆਉਣ ਦੀ ਤਿਆਰੀ ਆ। ਤੁਹਾਡੇ ਪਿੰਡ ਦੇ ਜਾਂ ਪਿੰਡ ਆਲੇ ਦੁਆਲੇ ਪਿੰਡਾਂ ਦੇ ਇੱਦਾਂ ਦਾ ਕੋਈ ਹੈ ਜਿਹੜਾ ਬਾਹਰ ਗਿਆ ਹੋਵੇ ਜਾਂ ਕੋਈ ਭੁੱਲਿਆ ਭਟਕਿਆ ਹੋਵੇ?
ਜੀ ਜਿਵੇਂ ਤੁਸੀਂ ਦੱਸਿਆ ਵੀ ਇਹ ਅਮਰੀਕਾ ਕਾਫੀ ਤਗੜੇ ਲੈਵਲ ਤੇ ਮਾਸ ਡਿਪੋਰਟੇਸ਼ਨ ਕਰ ਚੁੱਕਾ ਹੈ, ਕਰੀ ਜਾ ਰਿਹਾ ਹੈ, ਤਾਂ ਉਹਦੇ 'ਚ ਮੈਨੂੰ ਲੱਗਦਾ ਜਿਹੜੇ ਵਿਕਟਮ ਨੇ ਸਾਡੇ ਇੱਕ ਨਾਲ ਪਿੰਡ ਹੈ ਪੰਡੋਰੀ ਰਾਈਆਂ, ਉੱਥੋਂ ਦਾ ਮੁੰਡਾ ਜਿਹੜਾ ਹੁਣ ਤੀਜਾ ਜਹਾਜ਼ ਜਿਹੜਾ ਆਇਆ ਸੀ ਉਹਦੇ ਵਿੱਚ ਸੀਗਾ ਉਹ, ਤੇ ਬਹੁਤ ਦੁਖੀ ਹੁੰਦਾ ਜੀ ਦੇਖ ਕੇ ਵੀ ਤੁਸੀਂ ਸਾਰਾ ਕੁਛ ਆਪਦਾ ਵੇਚ ਵੱਟ ਕੇ ਇੱਕ ਚੀਜ਼ 'ਤੇ ਇਨਵੈਸਟਮੈਂਟ ਕਰ ਦਿੰਦੇ ਹੋ, ਤਾਂ ਬਾਅਦ 'ਚ ਉਹ ਤੁਹਾਨੂੰ ਉੱਥੇ ਜਾ ਕੇ ਬੜੇ ਭੈੜੇ ਤਰੀਕੇ ਨਾਲ ਵਾਪਸ ਤੁਹਾਨੂੰ ਛੱਡਿਆ ਜਾਂਦਾ। ਮੈਂ ਸਮਝਦਾ ਵੀ ਜੇ ਚਲੋ ਤੁਹਾਡਾ ਨਹੀਂ ਵੀ ਸਰਦਾ ਐਟ the and ਤੁਸੀਂ ਮਾਈਗ੍ਰੇਸ਼ਨ ਕਰਨੀ ਵੀ ਆ, ਤਾਂ ਇਹ ਆ ਵੀ ਤੁਹਾਡਾ ਤਰੀਕਾ ਬਿਲਕੁਲ ਸਹੀ ਹੋਣਾ ਚਾਹੀਦਾ, ਤੁਸੀਂ ਲੀਗਲੀ ਕਰੋ, ਕੋਈ ਐਂ ਨਾ ਹੋਵੇ ਵੀ ਤੁਹਾਡੀ ਖੁਦ ਤੁਸੀਂ ਉੱਥੇ ਬਾਹਰ ਜਾਂਦੇ ਜਾਂਦੇ ਆਪਦੀ ਜਾਨ ਤੋਂ ਹੀ ਹੱਥ ਧੋ ਬੈਠੋ।
ਜੇ ਆਪਾਂ ਗੱਲ ਕਰੀਏ ਆਲੇ ਦੁਆਲੇ ਦੇ ਵਾਤਾਵਰਨ ਨੂੰ, ਤੁਸੀਂ ਕਿਹਾ ਵੀ ਵਧੀਆ ਰੱਖਣ ਵਾਸਤੇ ਮੈਂ ਉਪਰਾਲੇ ਕਰੂੰਗਾ, ਜੇ ਨਾਲੋਂ ਨਾਲ ਜੇ ਨੌਜਵਾਨਾਂ ਨੂੰ ਪੜ੍ਹਾਈ ਦੇ ਖੇਤਰ ਵਿੱਚ ਜਾਂ I P S C, U P S C ਦੀ ਤਿਆਰੀ ਕਰਾਉਣ ਵਾਸਤੇ ਕੋਚਿੰਗ ਸੈਂਟਰ ਖੋਲ੍ਹਣ ਦੀ ਲੋੜ ਪੈਂਦੀ ਹੈ, ਤਾਂ ਆਉਣ ਵਾਲੇ ਸਮੇਂ 'ਚ ਇੱਦਾਂ ਦਾ ਉਪਰਾਲਾ ਕਰ ਸਕੋਗੇ?
ਬਿਲਕੁਲ ਜੀ, ਮੈਂ ਤਾਂ ਇਹੀ ਸੋਚਦਾ ਵੀ ਜਿਵੇਂ ਆਪਣਾ ਇੱਥੇ ਨਰਸਿੰਗ ਕਾਲਜ ਵੀ ਹੈਗਾ ਜੀ ਧਰਮਕੋਟ ਵਿੱਚ, ਤਾਂ ਇਨ ਫਿਊਚਰ ਜੇ ਮੈਨੂੰ ਲੱਗਦਾ ਮੈਨੂੰ ਥੋੜ੍ਹੇ ਹੋਰ ਬੱਚੇ ਆਪਦੇ ਇਲਾਕੇ ਦੇ, ਚਲੋ ਪਿੰਡ ਤਾਂ ਆਪਣੇ ਇੱਥੇ ਤਕਰੀਬਨ ਜ਼ਿਆਦਾ ਵੱਡੇ ਨਹੀਂ ਹਨ, ਛੋਟੇ ਪਿੰਡ ਹਨ, ਵੀ ਬੱਚੇ ਅਪਰੋਚ ਕਰਦੇ ਨੇ ਵੀ ਆਪਾਂ ਇੱਦਾਂ ਦਾ ਕਰਕੇ ਵੀ ਤੁਹਾਨੂੰ ਦੂਰ ਪੈਂਦਾ ਜਾਂ ਕੁਛ ਵੀ, ਤਾਂ ਆਪਾਂ ਇੱਥੇ ਖੋਲ੍ਹ ਸਕਦੇ ਹਾਂ, ਕੋਈ ਆਪਾਂ ਨੂੰ ਪ੍ਰੋਬਲਮ ਹੈ ਨਹੀਂ। ਅਤੇ ਆਪਾਂ ਮੈਨੂੰ ਲੱਗਦਾ ਵੀ ਇਨ ਫਿਊਚਰ ਇਸ ਚੀਜ਼ ਦੀ ਲੋੜ ਪਊਗੀ ਵੀ ਤੇ ਆਪਾਂ ਇਹ ਕੰਮ ਕਰਾਂਗੇ ਜੀ।
ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਇੱਕ ਸੰਦੇਸ਼ ਦੇ ਦਿਓ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਬਾਹਰੋਂ ਵਾਪਸ ਆਉਣਾ ਚਾਹੁੰਦੇ ਨੇ।
ਜਿਹੜੇ ਬਾਹਰ ਜਾਣਾ ਚਾਹੁੰਦੇ ਨੇ, ਪਹਿਲਾਂ ਤਾਂ ਮੈਂ ਉਹਨਾਂ ਨੂੰ ਇੱਕ ਸੰਦੇਸ਼ ਤਾਂ ਕਰਦਾ, ਮੈਂ ਉਹਨਾਂ ਨੂੰ ਇੱਕ ਸਲਾਹ ਹੀ ਦੇਣਾ ਚਾਹੂੰਗਾ ਬਈ ਤੁਸੀਂ ਬਾਹਰ ਜਾਣ ਤੋਂ ਪਹਿਲਾਂ ਇੱਥੇ ਇੰਡੀਆ ਆਪਦਾ ਪਹਿਲਾਂ ਟਰਾਈ ਕਰੋ। ਇੱਥੇ ਵੀ ਜਿਹਦੇ ਕੋਲ ਹੁਣ ਵਿਚਾਰਾ ਇੱਕ ਦੋ ਕਿੱਲੇ ਜਿਹਦੇ ਕੋਲ ਜ਼ਮੀਨ ਆ, ਜਿਵੇਂ ਅੱਗੇ ਆਪਾਂ ਗੱਲ ਕੀਤੀ ਵੀ ਅਮਰੀਕਾ ਤੋਂ ਡਿਪੋਰਟ ਹੋ ਕੇ ਬੰਦੇ ਆ ਰਹੇ ਨੇ, ਕੁਛ ਵੀ ਆ, ਵੀ ਇੱਦਾਂ ਕਰਕੇ ਤੁਸੀਂ ਰੱਬ ਨਾ ਕਰੇ ਕਿਤੇ ਨਾ ਕਿਤੇ ਜੇ ਪ੍ਰੋਬਲਮ ਆ ਗਈ ਤਾਂ ਉਹਦਾ ਖਮਿਆਜਾ ਬਹੁਤ ਆਪਾਂ ਨੂੰ ਲੰਮੇ ਸਮੇਂ ਤੱਕ ਭੁਗਤਣਾ ਪੈ ਸਕਦਾ ਹੈ। ਤਾਂ ਤੁਸੀਂ ਟਰਾਈ ਕਰੋ ਵੀ ਇੱਥੇ ਕੋਈ ਸਕਿੱਲ ਸਿੱਖੋ ਉਹੋ ਜਿਹਾ ਵੀ ਜਿਹੜਾ ਤੁਹਾਨੂੰ ਸਾਥ ਤੁਹਾਡੇ ਦੇਵੇ, ਤੁਹਾਨੂੰ ਵਧੀਆ ਫਾਈਨੈਂਸ਼ੀਅਲੀ ਸਟਰੋਂਗ ਕਰੇ। ਅਤੇ ਜਿਹੜੇ ਬਾਹਰੋਂ ਵਾਪਸ ਆਉਣਾ ਚਾਹੁੰਦੇ ਨੇ, ਮੈਂ ਇਹ ਸਮਝਦਾ ਵੀ ਜੀ ਸਦਕੇ ਆਓ ਇੱਥੇ, ਪੰਜਾਬ ਤੁਹਾਡੀ ਧਰਤੀ ਹੈ ਆਪਦੀ, ਇੱਥੇ ਆ ਕੇ ਤੁਸੀਂ ਇਸ ਦੀ ਡਿਵੈਲਪਮੈਂਟ ਵਿੱਚ, ਆਪਦੇ ਸਮਾਜ ਦੀ ਭਲਾਈ ਵਿੱਚ ਹਿੱਸਾ ਪਾਓ ਅਤੇ ਇਸ ਨੂੰ ਆਪਾਂ ਹੱਸਦਾ ਵੱਸਦਾ ਇੱਕ ਵਧੀਆ ਸੋਹਣਾ ਪੰਜਾਬ ਬਣਾਈਏ।
ਇਹ ਸਨ ਸਾਡੇ ਨਾਲ ਮੌਜੂਦ ਮੋਗੇ ਦੇ ਨਿੱਕੇ ਜਿਹੇ ਪਿੰਡ ਦੇ ਚੌਵੀ ਸਾਲਾ ਸਰਪੰਚ, ਜਿਹੜੇ Canada ਤੋਂ ਵਾਪਸ ਆ ਕੇ ਸਰਪੰਚ ਬਣੇ ਨੇ ਪਿੰਡ ਦੇ। ਗੱਲਬਾਤ ਕੀਤੀ ਆ। ਅਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।